ਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਰਜਿੰਦਰ ਸਿੰਘ ਰੰਧਾਵਾ, ਸਰਪੰਚ ਪਿੰਡ ਕੰਡਿਆਲ, ਬਲਾਕ ਬਟਾਲਾ, ਆਪ ਜੀ ਦੇ ਮੀਡੀਆ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਆਪਣੇ ਮੀਡੀਆ ਤੇ ਆਉਣ ਦਾ ਮੌਕਾ ਦਿੱਤਾ। ਤੁਹਾਡਾ ਬਹੁਤ ਧੰਨਵਾਦ। ਪਿੰਡ ਦੇ ਲੋਕਾਂ ਨੇ ਮੈਨੂੰ ਬੜਾ ਸਹਿਯੋਗ ਨਾਲ, ਬੜੇ ਮਾਣ ਨਾਲ ਆਪਣੇ ਪਿੰਡ ਦਾ ਸਰਪੰਚ ਚੁਣਿਆ ਹੈ, ਪਿੰਡ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਮੈਂ ਪਿੰਡ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ।
ਜੀ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਪੂਰੇ ਕਰਵਾਏ ਜਾਣੇ?
ਪਿੰਡ ਦੇ ਵਿੱਚ ਬਹੁਤ ਸਾਰੇ ਕੰਮ ਹੁੰਦੇ ਨੇ ਜਿਹੜੇ ਸਮੇਂ-ਸਮੇਂ ਤੇ ਜਨਰੇਟ ਵੀ ਹੁੰਦੇ ਰਹਿੰਦੇ ਆ। ਪਿਛਲੀ ਪੰਚਾਇਤ ਨੇ ਬਹੁਤ ਅੱਛੇ ਕੰਮ ਕੀਤੇ ਨੇ, ਬਟ ਬਹੁਤ ਕੁਝ ਅਜੇ ਕਰਨ ਵਾਲਾ ਬਾਕੀ ਹੈ। ਜੋ ਪਿੰਡ ਦੇ ਲੋਕਾਂ ਦਾ ਡਿਮਾਂਡ ਰਹੇਗੀ, ਜੋ ਮੌਕੇ ਦੀ ਡਿਮਾਂਡ ਰਹੇਗੀ, ਅਸੀਂ ਹੁਣ ਹੁਣ ਦੀ ਸਰਕਾਰ ਨਾਲ ਰਲ ਕੇ ਉਹ ਸਾਰੇ ਡਿਮਾਂਡਸ, ਲੋਕਾਂ ਦੀ ਡਿਮਾਂਡਸ, ਪਿੰਡ ਦੀਆਂ ਡਿਮਾਂਡਸ ਪੂਰੀਆਂ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਬਹੁਤ ਵਧੀਆ ਕੰਮ ਕਰੀਏ।
ਸਰ, ਅਸੀਂ ਕਈ ਵਾਰੀ ਦੇਖਿਆ ਜਾਂਦੇ ਆ ਪਿੰਡਾਂ 'ਚ, ਦੇਖੀਦਾ ਕਿ ਪਾਰਕਿੰਗ ਹੁੰਦੀ ਆ ਪਿੰਡਾਂ ਦੇ ਵਿੱਚ, ਸੋ ਮੁਹੱਲਾ ਕਲੀਨਿਕ ਵੀ ਹੁੰਦੇ ਨੇ, ਡਿਸਪੈਂਸਰੀ, ਸੋ ਅ, ਬੱਚਿਆਂ ਦੇ ਝੂਲੇ ਵੀ ਹੁੰਦੇ ਨੇ, ਚਾਹੇ ਓਪਨ ਜਿਮ ਹੀ ਨੌ, ਕੀ ਇਹੋ ਜਿਹੀ ਸੁਵਿਧਾ ਆਪ ਜੀ ਦੇ ਪਿੰਡ ਵਿੱਚ ਕੋਈ ਹੈ?
ਨਹੀਂ ਸਰ, ਪਹਿਲਾਂ ਨਹੀਂ ਹੈ, ਬਟ ਮੈਂ ਹੁਣ ਦੇ ਐਮਐਲਏ ਸਾਹਿਬ ਕੋਲ ਡਿਮਾਂਡ ਕਰਦਾ ਹਾਂ ਕਿ ਮੇਰੇ ਪਿੰਡ ਕੰਡਿਆਲ ਨੂੰ ਅ, ਜਿਹੜਾ ਸੀਵਰੇਜ ਹੈ ਉਸ ਨੂੰ ਬਟਾਲੇ ਸ਼ਹਿਰ ਦੇ ਸੀਵਰੇਜ ਨਾਲ ਜੋੜਨ ਜੋੜ ਕੇ ਜਿਹੜਾ ਪਿੰਡ ਦਾ ਛੱਪੜ ਹੈ ਉਸ ਨੂੰ ਪੂਰ ਕੇ ਉੱਥੇ ਪਾਰਕ ਬਣਾਇਆ ਜਾਵੇ, ਤਾਂ ਕਿ ਬੱਚੇ ਤੇ ਬਜ਼ੁਰਗ ਆਪਣਾ ਸਮਾਂ ਉੱਥੇ ਅ, ਬਿਤਾ ਸਕਣ ਔਰ ਵਧੀਆ ਮਾਹੌਲ ਜਿਹੜਾ ਉੱਥੇ ਬਣੇ। ਅ, ਔਰ ਉਸ ਤੋਂ ਬਾਅਦ ਜਿਹੜੇ ਓਪਨ ਜਿਮ ਦੀ ਗੱਲ ਹੈ, ਸਾਡੇ ਪਿੰਡ ਦੇ ਵਿੱਚ ਇੱਕ ਇੱਕ ਸਾਂਝੀ ਪਲੇਸ ਹੈ, ਉੱਥੇ ਓਪਨ ਜਿਮ ਜਿਹੜਾ ਵਾ ਉਹ ਵੀ ਲਗਾਉਣ ਜਾ ਰਹੇ ਆ। ਉਹਦੇ ਵਾਸਤੇ ਮੈਂ ਐਮਐਲਏ ਸਾਹਿਬ ਨਾਲ ਨੂੰ ਗੁਜ਼ਾਰਿਸ਼ ਕਰਾਂਗਾ ਕਿ ਮੈਨੂੰ ਫੰਡ ਜਿਹੜੇ ਜਾਰੀ ਕੀਤੇ ਜਾਣ ਤਾਂ ਕਿ ਮੈਂ ਉੱਥੇ ਓਪਨ ਜਿਮ ਜਿਹੜਾ ਵਾ ਲੈ ਕੇ ਆਵਾਂ।
ਸਰ, ਮਨਰੇਗਾ ਦੀ ਗੱਲ ਕਰੀਏ, ਤੁਸੀਂ ਆਮ ਸੁਣਿਆ ਹੈਗੇ ਵੀ ਜਿਹੜੇ ਯੋਗ ਲੋਕ ਹੁੰਦੇ ਹਨ ਉਹਨਾਂ ਨੂੰ ਪਿੰਡਾਂ ਵਿੱਚ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾ ਕਿਤੇ ਨਾ ਕਿਤੇ ਪਾਏ ਜਾਂਦੇ ਆ। ਸੋ ਆਪ ਜੀ ਦੀ ਅਗਵਾਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਸਰ, ਨਰੇਗਾ ਦੇ ਤਹਿਤ ਮੈਂ ਕੋਸ਼ਿਸ਼ ਕਰਾਂਗਾ ਕਿ ਹਰ ਇੱਕ ਅਹ, ਜਿਹੜਾ ਅਹ, ਇਨਸਾਨ ਹੈ, ਜਿਹੜਾ ਨਰੇਗਾ ਵਿੱਚ ਕੰਮ ਕਰਨ ਦੇ ਯੋਗ ਹੈ, ਉਸ ਨੂੰ ਯੋਗ ਮੌਕਾ ਮਿਲੇ ਔਰ ਜਿੰਨਾ ਅਕਾਰਡਿੰਗ ਟੂ the rules ਉਹਨੂੰ ਜਿੰਨੇ ਘੰਟੇ ਜਾਂ ਜਿੰਨੇ ਦਿਨ ਕੰਮ ਕਰਨ ਦੀ ਇਜਾਜ਼ਤ ਹੈ, ਓਨੇ ਘੰਟੇ ਉਹਨੂੰ ਕੰਮ ਜਿਹੜਾ ਵਾ ਨਰੇਗਾ ਦੇ ਤਹਿਤ ਮਿਲੇ।
ਸਰ, ਰਾਸ਼ਨ ਕਾਰਡ ਦੀ ਸਮੱਸਿਆ ਵੀ ਕਿਤੇ ਨਾ ਕਿਤੇ ਪਿੰਡਾਂ 'ਚ ਹੁੰਦੀ ਆ। ਉਹ ਜਿਹੜੇ ਯੋਗ ਲੋਕ ਹੁੰਦੇ ਨੇ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਉਹਨਾਂ ਤੱਕ ਰਾਸ਼ਨ ਜਿਹੜਾ ਨਹੀਂ ਪਹੁੰਚਦਾ। ਸੋ ਅ, ਆਪ ਜੀ ਦੀ ਅ, ਰਹਿਨੁਮਾਈ ਹੇਠ ਕਿਵੇਂ ਦੇਖਿਆ ਜਾਏਗਾ?
ਸਰ, ਮੈਂ ਇਹਦੇ ਬਾਰੇ ਪਹਿਲਾਂ ਸੋਚ ਚੁੱਕਾ ਅ, ਸੋਚਿਆ ਹੈ। ਮੈਂ ਚਾਹਾਂਗਾ ਮੈਂ ਚਾਹੁੰਦਾ ਹਾਂ ਕਿ ਮੈਂ ਆਪਣੇ ਇਸ ਸੰਬੰਧਿਤ ਫੂਡ ਸਪਲਾਈ ਅਫਸਰ ਉਹਨਾਂ ਨੂੰ ਔਰ ਜਿਹੜੇ ਡਿਪੂ ਹੋਲਡਰ ਨੇ ਉਹਨਾਂ ਨੂੰ ਪਿੰਡ ਵਿੱਚ ਬੁਲਾ ਕੇ ਜਿਹੜੇ ਯੋਗ ਲੋਕ ਨੇ, ਜਿਹੜੇ ਲਾਭਕਾਰੀ ਨੇ, ਜਿਨ੍ਹਾਂ ਨੂੰ ਲਾਭ ਮਿਲਣਾ ਚਾਹੀਦਾ ਹੈ, ਉਹਨਾਂ ਨੂੰ ਉਹਨਾਂ ਨੂੰ ਰਾਸ਼ਨ ਕਾਰਡ ਜਿਹੜੇ ਨੇ ਬਣਾ ਕੇ ਦਿੱਤੇ ਜਾਣ, ਔਰ ਜਿਹੜੇ ਲੋਕ ਨਾਜਾਇਜ਼ ਨੇ, ਜਿਹੜੇ ਲੋਕਾਂ ਦੇ ਗਲਤ ਰਾਸ਼ਨ ਕਾਰਡ ਬਣੇ ਹੋਏ ਨੇ, ਉਹ ਕੱਟੇ ਜਾਣ।
ਜੀ ਸਰ, ਅ, ਕਈ ਵਾਰੀ ਪੰਜਾਬ ਸਰਕਾਰ ਨਾਲ ਸੈਂਟਰ ਗੌਰਮੈਂਟ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਹੁੰਦੀਆਂ ਨੇ, ਸੋ ਪਿੰਡ 'ਚ ਕਿਤੇ ਨਾ ਕਿਤੇ ਧੜੇਬੰਦੀ ਹੋਣ ਕਰਕੇ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ। ਸੋ ਆਪ ਜੀ ਦੇ ਅ, ਵਿੱਚ ਕਿਵੇਂ ਦੇਖਿਆ ਜਾਏਗਾ?
ਇਹਦੇ ਸੰਬੰਧ ਵਿੱਚ ਮੈਂ ਇਹ ਗੱਲ ਕਹਿਣੀ ਚਾਹਾਂਗਾ ਜੀ, ਜਿਸ ਦਿਨ ਮੈਨੂੰ ਪਿੰਡ ਦੇ ਲੋਕਾਂ ਨੇ ਸਰਪੰਚ ਬਣਿਆ ਚੁਣਿਆ ਤਾਂ ਮੈਂ ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਗੱਲ ਕੀਤੀ ਸੀਗੀ ਕਿ ਮੈਂ ਕਿਸੇ ਇੱਕ ਧੜੇ ਦਾ ਨਹੀਂ ਹਾਂ, ਮੈਂ ਇੱਕ ਪਾਰਟੀ ਦਾ ਨਹੀਂ ਹਾਂ, ਮੈਂ ਤੁਹਾਡਾ ਹੀ ਹਾਂ, ਤੁਹਾਡਾ ਹੀ ਭਰਾ, ਤੁਹਾਡਾ ਬੱਚਾ, ਤੁਹਾਡਾ ਵੀਰ ਹੈ। ਤੋ ਮੈਂ ਕਿਸੇ ਧੜੇ ਨਾਲ ਕੋਈ ਸੰਬੰਧ ਨਹੀਂ ਰੱਖਦਾ। ਪਿੰਡ ਦੇ ਲੋਕ ਸਰਬਪੱਖੀ ਵਿਕਾਸ ਮੇਰਾ ਇੱਕੋ ਹੀ ਮੁੱਦਾ ਹੈ।
ਜੀ ਸਰ, ਐਜੂਕੇਸ਼ਨ ਦੀ ਗੱਲ ਹੈ, ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ ਕਿ ਸਕੂਲ ਤੁਹਾਡਾ ਕਿੰਨਵੀਂ ਤੱਕ ਆ, ਕਿ ਅਪਗ੍ਰੇਡ ਹੋਣ ਦੀ ਲੋੜ ਹੈਗੀ ਆ ਕਿ ਸਟਾਫ ਦੀ ਕਮੀ ਲੱਗਦੀ ਆ, ਕਿਵੇਂ ਦੇਖਦੇ ਹੋ?
ਮੇਰੇ ਪਿੰਡ ਕੰਡਿਆਲ ਦੇ ਵਿੱਚ ਮਿਡਲ ਸਕੂਲ ਤੱਕ, ਮਿਡਲ ਤੱਕ ਜਿਹੜਾ ਗਵਰਨਮੈਂਟ ਸਕੂਲ ਹੈਗਾ ਏ। ਔਰ ਜਿੱਥੋਂ ਤੱਕ ਤੁਸੀਂ ਗੱਲ ਕੀਤੀ ਅਪਗ੍ਰੇਡ ਕਰਨ ਦੀ, ਅਪਗ੍ਰੇਡ ਕਰਨ ਦੀ ਲੋੜ ਨਹੀਂ ਹੈ ਕਿ ਸਾਡੇ near by school senior secondary school Kara Tek Singh ਇੱਥੋਂ ਇੱਕ ਕਿਲੋਮੀਟਰ ਪੈਂਦਾ ਏ, ਠੀਕ ਠੀਕ ਚੱਲ ਰਿਹਾ ਹੈ। ਇੱਕ ਕਿਲੋਮੀਟਰ ਜਾਣਾ ਕੋਈ ਵੱਡੀ ਗੱਲ ਨਹੀਂ ਹੈ। ਸਾਡੇ ਬਜ਼ੁਰਗ ਭਲਿਆ ਵੇਲਿਆਂ 'ਚ ਵੀਹ ਵੀਹ ਕਿਲੋਮੀਟਰ ਜਾਂਦੇ ਹੁੰਦੇ ਸੀਗੇ ਸਕੂਲ, ਬਟ ਇੱਕ ਕਿਲੋਮੀਟਰ ਸਾਡੇ ਲਾਗੇ ਬੜਾ ਅੱਛਾ ਬੜਾ ਅੱਛਾ ਸਕੂਲ ਚਲਾ ਚਲਾ ਰਹੇ ਨੇਗੇ ਆਪਣਾ ਵਿੱਚ ਜਤਿੰਦਰ ਮਹਾਜਨ ਜੀ ਨੇ ਪ੍ਰਿੰਸੀਪਲ, ਬੜਾ ਅੱਛਾ ਸੀਨੀਅਰ ਸੈਕੰਡਰੀ ਸਕੂਲ ਚੱਲ ਰਿਹਾ ਹੈ। ਸੋ ਮੈਂ ਤੇ ਇਹ ਕਹਾਂਗਾ ਕਿ ਮੇਰੇ ਸਕੂਲ ਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਕਾਫੀ ਕੰਮ ਕੀਤਾ ਹੈ। ਹੁਣ ਮੌਜੂਦਾ ਇਸ ਵੇਲੇ ਨਰੇਗਾ ਦੇ ਤਹਿਤ ਉੱਥੇ ਇੱਕ ਆਂਗਣਵਾੜੀ ਸੈਂਟਰ ਬਣ ਰਿਹਾ ਕਿ ਜੋ ਕਿ ਮੇਰੇ ਮੇਰੇ ਅਧੀਨ ਮੇਰੀ ਮੇਰੀ ਆਪਣਾ ਅਧੀਨ ਰਹਿ ਕੇ ਮੈਂ ਉਹਦਾ ਕੰਮ ਕਰਵਾ ਰਿਹਾ ਵਾਂ ਤੇ ਸਹੀ ਕੰਮ ਹੋ ਰਿਹਾ, ਬਹੁਤ ਸੋਹਣਾ ਕੰਮ ਚੱਲ ਰਿਹਾ ਹੈ ਜੀ।
ਨਸ਼ਿਆਂ ਪ੍ਰਤੀ ਜੋ ਪੰਜਾਬ ਸਰਕਾਰ ਨੇ ਸਟੈਪ ਚੁੱਕਿਆ ਵਾ, ਉਹ ਅ, ਆਪਣੇ ਹਾਈ ਕੋਰਟ ਨੇ ਵੀ ਕਿਤੇ ਨਾ ਕਿਤੇ ਜਿਹੜਾ ਵਾ ਉਹ ਪੰਜਾਬ ਸਰਕਾਰ ਦੀ ਸ਼ਲਾਘਾ ਕੀਤੀ ਆ, ਸੋ ਇਸ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਨਸ਼ਿਆਂ ਦੇ ਵਾਸਤੇ ਮੈਂ ਜੀ ਜੋ ਹੁਣ ਇਸ ਵੇਲੇ ਪੰਜਾਬ ਸਰਕਾਰ ਕਰ ਰਹੀ ਹੈ, ਜਿਹੜੇ ਲੋਕ ਨਸ਼ਿਆਂ ਨੂੰ ਵੇਚ ਰਹੇ ਨੇ ਉਹਨਾਂ ਨੂੰ ਲੱਭ ਕੇ ਸਰਕਾਰ ਉਹਨਾਂ ਦੇ ਜਿਹੜਾ ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਡਰੱਗ ਮਨੀ ਨਾਲ ਜਿਹੜਾ ਜਿਹੜੇ ਲੋਕਾਂ ਨੇ ਪ੍ਰਾਪਰਟੀ ਬਣਾਈ ਹੈ, ਸਰਕਾਰ ਉਹਨੂੰ ਜ਼ਬਤ ਕਰ ਰਹੀ ਹੈ, ਉਹਨਾਂ ਦੇ ਘਰ ਡਿਮੋਲਿਸ਼ ਕੀਤੇ ਜਾ ਰਹੇ ਨੇ। ਅੱਛੀ ਗੱਲ ਹੈ, ਪਰ ਇਹਦੇ ਨਾਲ ਦੇ ਨਾਲ ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਨੂੰ ਨੱਥ ਪਾਉਣ ਦੀ ਲੋੜ ਆ ਔਰ ਉੱਥੇ ਸਰਕਾਰ ਨੂੰ ਥੋੜ੍ਹਾ ਜਿਹਾ ਜ਼ਿਆਦਾ ਜ਼ੋਰ ਲਾਉਣਾ ਪੈਣਾ ਹੈ। ਅਸੀਂ ਸਰਕਾਰ ਦੇ ਨਾਲ ਆ ਔਰ ਮੈਂ ਆਪਣੇ ਪਿੰਡ ਲੈਵਲ ਤੇ ਵੀ ਇਹ ਗੱਲ ਪਹਿਲਾਂ ਹੀ ਕਹਿ ਚੁੱਕਾ ਵਾਂ ਕਿ ਮੈਂ ਕਦੀ ਵੀ ਕਿਸੇ ਚੋਰ ਨਾਲ, ਨਸ਼ੇ ਕਰਨ ਨਾਲ ਮੈਂ ਨਹੀਂ ਖੜਾ। ਜਿਹੜਾ ਬੰਦਾ ਸੱਚਾ ਮੈਂ ਉਹਨੂੰ ਸੱਚਾ ਕਵਾਂਗਾ ਔਰ ਮੈਂ ਇਸ ਚੀਜ਼ ਦਾ ਪੁਰਜੋਰ ਸਮਰਥਨ ਕਰਦਾ ਹਾਂ ਕਿ ਸਰਕਾਰ ਦੇ ਗੁੱਡ ਐਫਰਟਸ ਨੇ ਨਸ਼ਿਆਂ ਦੇ ਖਿਲਾਫ।
ਸਰ, ਪੰਜਾਬ ਸਰਕਾਰ ਦੇ ਕੰਮਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਪੰਜਾਬ ਸਰਕਾਰ ਬੜਾ ਅੱਛਾ ਕੰਮ ਕਰ ਰਹੇ ਨੇਗੇ।
They are doing very best. ਮੈਂ ਸੈਟੀਸਫਾਈ ਉਹਨਾਂ ਦੇ ਕੰਮ ਤੋਂ। ਜਿੱਥੇ ਜਿੱਥੇ ਲੋੜ ਹੈਗੀ ਆ, ਅਸੀਂ ਵੀ ਸਰਕਾਰ ਨੂੰ ਥੋੜ੍ਹਾ ਸਰਕਾਰ ਨੂੰ ਜਾਂ ਸਰਕਾਰ ਦੇ ਨੁਮਾਇੰਦੇ ਰਾਹੀਂ ਆਪਾਂ ਉਹਨਾਂ ਨੂੰ ਆਪਣਾ ਜਿਹੜਾ ਨੁਕਤਾ ਜਾਂ ਆਪਣੇ ਗੱਲਾਂ ਨੇ, ਸਮਾਜ ਦੀਆਂ ਰਿਕੁਆਇਰਮੈਂਟਸ ਨੇ, ਅਸੀਂ ਆਪਣੇ ਐਮਐਲਏ ਸਾਹਿਬ ਨੂੰ ਦੱਸਦੇ ਰਹਿੰਦੇ ਹਾਂ।
ਸਰ, ਐਜੂਕੇਸ਼ਨ ਨੂੰ ਲੈ ਕੇ ਤੁਸੀਂ ਚੰਗੀ ਤਰ੍ਹਾਂ ਆਪਣੇ ਲਾਗੇ ਹੋ ਕੇ ਜਾਣਦੇ ਹੋ। ਸੋ ਅ, ਮੰਤਰੀ ਅਰੋ ਹਰਜੋਤ ਬੈਂਸ ਨੇ ਇਹ ਚੌਦ੍ਹਵਾਂ ਬੈਚ ਜਿਹੜਾ ਸਿੰਗਾਪੁਰ ਭੇਜ ਦਿੱਤਾ ਟ੍ਰੇਨਿੰਗ ਵਾਸਤੇ, ਕਿ ਐਮੀਨੈਂਸ ਸਕੂਲ ਕਿੰਨੀ ਕੁ ਤਰੱਕੀ ਹੋਈ ਪੰਜਾਬ ਦੇ ਵਿੱਚ?
ਐਮੀਨੈਂਸ ਸਕੂਲ ਅੱਛਾ ਕੰਮ ਕਰ ਰਹੇ ਨੇਗੇ, ਬੜਾ ਅੱਛਾ ਰਿਜ਼ਲਟ ਆਇਆ ਇਸ ਵਾਰੀ। ਜਿਹੜੇ ਐਮੀਨੈਂਸ ਸਕੂਲ ਸੀਗੇ, ਉਹਨਾਂ ਦੇ ਜਿਹੜੇ ਬੱਚੇ ਨੇਗੇ, ਉਹਨਾਂ ਦਾ ਬੜਾ ਅੱਛਾ ਰਿਜ਼ਲਟ ਆਇਆ ਹੈ। ਅੱਠ ਕਲਾਸ ਦਾ ਹੁਣ ਰਿਜ਼ਲਟ ਆ ਚੁੱਕਾ ਹੈ, ਹੁਣ ਪਲੱਸ ਟੂ ਦੇ ਐਗਜ਼ਾਮ ਹੋ ਕੇ ਹਟੇ ਨੇ। ਬੜਾ ਅੱਛਾ ਅ, ਹੁੰਗਾਰਾ ਜਿਹੜਾ ਅ, ਵਧੀਆ ਰਿਜ਼ਲਟ ਵੇਖਣ ਨੂੰ ਮਿਲਿਆ ਹੈ। ਬਾਕੀ ਜਿਹੜੇ ਇਹ ਜਿਹੜੀ ਸਾਡੀ ਭਗਵੰਤ ਮਾਨ ਸਰਕਾਰ ਆ, ਟੀਚਰਸ ਨੂੰ ਭੇਜਦੀ ਆ ਅਦਰਸ ਕੰਟਰੀ ਵਿੱਚ ਟ੍ਰੇਨਿੰਗ ਵਾਸਤੇ, ਅੱਛਾ ਉਪਰਾਲਾ ਹੈ। ਕੁਝ ਨਵਾਂ ਉਹਨਾਂ ਨੂੰ ਸਿੱਖਣ ਨੂੰ, ਨਵਾਂ ਕੁਝ ਦੇਖਣ ਨੂੰ ਮਿਲਦਾ ਹੈ, ਅੱਛਾ ਉਪਰਾਲਾ ਹੈ।
ਪਿੰਡ ਵਾਲਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਤੁਹਾਡੇ ਇਸ ਉੱਤੇ ਇਸ ਮੰਜੀਆਂ ਤਾਰ ਸਿਰਜਿਆ, ਸੋ ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਕੀ ਮੈਸੇਜ ਪਿੰਡ ਵਾਲਿਆਂ ਨੂੰ ਦੇਣਾ ਚਾਹੋਗੇ?
ਪਿੰਡ ਦੇ ਲੋਕਾਂ ਨੂੰ ਮੈਂ ਇਹੀ ਮੈਸੇਜ ਕਰਨਾ ਆਪਣਾ ਕਹਿ- ਕਹਿਣਾ ਚਾਹਾਂਗਾ ਕਿ ਵੀ ਚਾਹੇ ਪਾ- ਸਾਡੀ ਪਾਰਟੀ ਕੋਈ ਵੀ ਹੋਵੇ, ਪੋਲੀਟੀਕਲ ਤੌਰ ਤੇ ਸਾਨੂੰ ਇਹ ਗੱਲ ਆਪਣੇ ਪਿੰਡ ਦੇ ਲੈਵਲ ਤੇ ਨਹੀਂ ਲੈ ਕੇ ਆਉਣੀ ਚਾਹੀਦੀ। ਆਪਾਂ ਨੂੰ ਕੋਈ ਕਾਂਗਰਸੀ ਆ, ਕੋਈ ਅਕਾਲੀ ਆ, ਕੋਈ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦਾ ਹੈ, ਸਾਨੂੰ ਉਸ ਗੱਲ 'ਚ ਨਹੀਂ ਆਉਣਾ ਚਾਹੀਦਾ। ਸਾਨੂੰ ਭਾਈਚਾਰਕ ਸਾਂਝ ਜਿਹੜੀ ਆ, ਸਾਡੀ ਪਹਿਲ ਸਾਡੀ ਪਹਿਲ ਕਦਮੀ ਹੋਣੀ ਚਾਹੀਦੀ ਆ। ਅਸੀਂ ਅਸੀਂ ਹੀ ਆਪਣੇ ਆਪਣਿਆਂ ਦੇ ਕੰਮ ਆਉਣਾ ਵਾ। ਸੋ ਕਿਸੇ ਪ੍ਰਕਾਰ ਨਾਲ ਵੀ ਅਸੀਂ, ਠੀਕ ਹੈ, ਪੋਲੀਟੀਕਲ ਇੱਕ ਪੋਲੀਟਿਕਸ ਇੱਕ ਅਲੱਗ ਗੱਲ ਹੈ, ਪਰ ਸਭ ਤੋਂ ਪਹਿਲਾਂ ਸਾਡੀ ਭਾਈਚਾਰਕ ਏਕਤਾ ਹੈ।